ਲੁਧਿਆਣਾ ਦਿਹਾਤੀ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਜਗਰਾਉਂ ਸ਼ਹਿਰ ਦੇ ਅੰਦਰ ਤਿੰਨ ਨੌਜਵਾਨ ਹੈਰੋਇਨ ਵੇਚਣ ਲਈ ਆਏ ਅਤੇ ਪੁਲਿਸ ਨੇ ਕੀਤੇ ਕਾਬੂ। ਇਸ ਮੌਕੇ ਤੇ ਕਾਬੂ ਕੀਤੇ ਹੋਏ ਤਿੰਨੇ ਨੌਜਵਾਨਾਂ ਦੇ ਕੋਲੋਂ 300 ਗ੍ਰਾਮ ਹੈਰੋਇਨ, ਇੱਕ ਕਾਰ ਅਤੇ 32 ਬੋਰ ਦਾ ਪਿਸਟਲ ਵੀ ਬਰਾਮਦ ਕੀਤਾ ਹੈ। ਇਹਨਾਂ ਦੇ ਨਾਲ ਉਹਨਾਂ ਦੇ ਕੋਲੋਂ ਤਿੰਨ ਜਿੰਦਾ ਰੌਂਦ ਵੀ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਅੱਜ ਪੂਰੀ ਜਾਣਕਾਰੀ ਦਿੰਦੇ ਹੋਏ ਲੁਧਿਆਣਾ ਦਿਹਾਤੀ ਦੇ ਐਸਐਸਪੀ ਸਾਹਿਬ ਨੇ ਕੀ ਕਿਹਾ, ਤੁਸੀਂ ਵੀ ਸੁਣੋ। ਤੁਸੀਂ ਦੇਖ ਰਹੇ ਹੋ ਜਗਰਾਉਂ ਤੋਂ ਵਿਸ਼ੇਸ਼ ਰਿਪੋਰਟ ਪੱਤਰਕਾਰ ਹੇਮਰਾਜ ਬੱਬਰ ਦੇ ਨਾਲ।
ਮੈਂ ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਤੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਸਟ੍ਰਿਕਟ ਇੰਸਟਰਕਸ਼ਨਸ ਹੈ। ਉਹਨਾਂ ਦੇ ਇੰਸਟਰਕਸ਼ਨਾਂ ਤੇ ਕੰਮ ਕਰਦੇ ਹੋਏ ਲੁਧਿਆਣਾ ਦਿਹਾਤੀ ਪੁਲਿਸ ਨੂੰ ਕੱਲ੍ਹ ਇੱਕ ਵੱਡੀ ਸਫਲਤਾ ਮਿਲੀ, ਜਦੋਂ ਅਸੀਂ ਤਿੰਨ ਬੰਦੇ ਕਮਰਸ਼ੀਅਲ ਕੁਆਂਟੀਟੀ ਜਿਹੜੀ ਚਿੱਟਾ ਹੈਗੀ ਹੈਰੋਇਨ, ਉਹਦੇ ਨਾਲ ਅਸੀਂ ਬਰਾਮਦ ਕੀਤੇ। ਇਹਦੇ ਵਿੱਚ 300 ਗ੍ਰਾਮ ਹੈਰੋਇਨ ਸਾਨੂੰ ਰਿਕਵਰ ਹੋਈ ਹੈ। ਤਿੰਨ ਬੰਦੇ ਅਰੈਸਟ ਹੋਏ ਹੈ, ਜਿਨ੍ਹਾਂ ਦੇ ਨਾਮ ਹੈਗੇ ਨੇ ਅੰਮ੍ਰਿਤਪਾਲ ਵਾਸੀ ਅਜੀਤਵਾਲ ਮੋਗਾ, ਸਰਬਜੀਤ ਉਰਫ ਸੱਬਾ ਵਾਸੀ ਢੁੱਡੀਕੇ ਮੋਗਾ ਅਤੇ ਰਵਿੰਦਰ ਸਿੰਘ ਵਾਸੀ ਢੁੱਡੀਕੇ, ਇਹ ਵੀ ਮੋਗੇ ਦਾ ਹੀ ਹੈ। ਇਹਨਾਂ ਤੋਂ ਸਾਨੂੰ ਇੱਕ ਮਰੂਤੀ ਕਾਰ ਰਿਕਵਰ ਹੋਈ ਹੈ, ਜਿਹਦੇ ਵਿੱਚ ਇਹ ਨਸ਼ਾ ਲੈ ਕੇ ਆ ਰਹੇ ਸੀ, ਜਿਹਦਾ ਨੰਬਰ PB 04 J 3351 ਹੈਗਾ। ਨਾਲ ਇਹਨਾਂ ਦੇ ਇੱਕ 32 ਬੋਰ ਦਾ ਦੇਸੀ ਕੱਟਾ ਵੀ ਬਰਾਮਦ ਹੋਇਆ ਤੇ ਤਿੰਨ ਰੌਂਦ ਤੇ ਦੋ ਮੈਗਜ਼ੀਨ ਵੀ ਰਿਕਵਰ ਹੋਈਆਂ ਨੇ, ਇੱਕ ਇੱਕ ਮੈਗਜ਼ੀਨ ਰਿਕਵਰ ਹੋਈ ਹੈ। ਸੋ ਇਹ ਸਾਰਾ ਜਿਹੜਾ ਹੈਗਾ ਇਹ ਵੱਡੀ ਸਫਲਤਾ ਸਾਨੂੰ ਹਾਸਲ ਹੋਈ ਹੈ। ਇਹ ਬਿਗ ਫਿਸ਼ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਹੈਗੀ ਹੈ ਤੇ ਇਹਦੇ ਪਿੱਛੇ ਵੀ ਜਿਹੜੇ ਫਾਰਵਰਡ ਬੈਕਵਰਡ ਲਿੰਕੇਜ ਹੈ, ਉਹਦੇ ਵਿੱਚ ਵੀ ਸਾਨੂੰ ਕਾਫੀ ਲੀਡ ਮਿਲੀ ਹੈ। ਸੋ ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਤਫਤੀਸ਼ ਜਾਰੀ ਹੈ, ਹੋਰ ਵੀ ਇਹਦੇ ਵਿੱਚ ਅਰੈਸਟ ਵੀ ਤੇ ਰਿਕਵਰੀਜ਼ ਵੀ ਹੋਣ ਦੇ ਚਾਂਸਸ ਹੈ।
ਸਰ, ਇਹਦੇ 'ਚ ਇੱਕ
ਆਲਰੇਡੀ ਲੱਗੀਆਂ ਹੋਈਆਂ ਨੇ, ਸੋ ਹਜੇ ਤਫਤੀਸ਼ ਜਾਰੀ ਹੈ। ਜਿਹੜਾ ਨਾਮ ਤੁਸੀਂ ਲਿਆ, ਉਹ ਹਜੇ ਤਫਤੀਸ਼ ਕਰਕੇ ਹੋਣ ਕਰਕੇ ਮੈਂ ਤੁਹਾਨੂੰ ਡਿਟੇਲਸ ਨਹੀਂ ਦੱਸ ਸਕਦਾ। ਸੋ ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਰਿਕਵਰੀਜ਼ ਤੇ ਹੋਰ ਵੀ ਜਿਹੜਾ ਖੁਲਾਸੇ ਹੋਣ ਦੀ ਉਮੀਦ ਹੈ।